ਇੱਕ ਮੇਰਾ ਵੀਰ ਹੈ, NSA 'ਚ 1 ਸਾਲ ਦਾ ਅੰਦਰ, ਉਹ ਕਹਿੰਦਾ ਮੈਨੂੰ ਕੱਢੋ ਬਾਹਰ। ਸਰਦਾਰ ਪ੍ਰਕਾਸ਼ ਸਿੰਘ ਬਾਦਲ NSA 'ਚ ਕਿੰਨੇ ਸਾਲ ਰਹੇ ਆ? 16 ਸਾਲ। ਕਿਤੇ ਉਹਨਾਂ ਨੇ ਕਿਹਾ ਕਿ ਮੈਨੂੰ ਕੱਢੋ? ਮੇਰੀ ਭੈਣ ਦਾ ਵਿਆਹ ਸੀ ਤੇ ਅਫਸਰ ਕਹਿੰਦੇ, ਇੱਕ ਸਰਕਾਰ ਕਹਿੰਦੀ ਚਿੱਠੀ ਲਿਖ ਦਿਓ ਕਿ ਪਰੋਲ ਚਾਹੀਦਾ ਹੈ। ਬਾਦਲ ਸਾਹਿਬ ਕਹਿੰਦਾ ਮੈਂ ਨਹੀਂ ਜਾਣਾ ਆਪਣੀ ਬੇਟੀ ਦੇ ਵਿਆਹ ਤੇ। ਮੈਂ ਨਾ ਅਕਾਲੀਆਂ ਨੇ ਕਿਤੇ ਪਰੋਲ ਮੰਗੀ ਹੈ, ਨਾ ਬੇਲ ਮੰਗੀ ਹੈ। ਜਿੰਨਾ ਜੀ ਕਰਦਾ ਭਾਵੇਂ 20 ਸਾਲ ਰੱਖ ਲਓ, ਅਸੀਂ ਨਹੀਂ ਝੁਕਦੇ ਤੁਹਾਡੇ ਸਾਹਮਣੇ। ਆਹ ਹੁੰਦੀ ਹੈ ਲੀਡਰਸ਼ਿਪ। ਇੱਕ ਰਾਤ 'ਚ ਲੀਡਰ ਬਨਣ ਵਾਲੇ ਉਹ ਹੁੰਦੇ ਆ ਜਿਹੜੇ ਕਮਜ਼ੋਰ ਦਿਲ। ਜਦੋਂ ਕੋਈ ਅਕਾਲੀ ਦਲ ਨੂੰ ਫੜਨ ਆਉਂਦਾ ਸੀ, ਕੋਈ ਭੱਜਦਾ ਸੀ? ਇੱਥੇ ਪੁਲਿਸ ਆ ਗਈ, ਪਤਾ ਨਹੀਂ ਗੱਡੀਆਂ 'ਚ ਭੱਜ ਕੇ ਕੱਢ। ਯਾਰ, ਅਕਾਲੀ ਉਹ ਹੈ, ਐ ਅਕਾਲੀ ਨਹੀਂ ਬਣਦਾ। ਯਾਰ, ਲੀਡਰਸ਼ਿਪ ਆਪਾਂ ਪਛਾਣੀਏ, ਕਿਹੜੀ ਕੌਮ ਦੀ ਅਗਵਾਈ ਕਿਹਨੀ ਕਰਨੀ ਚਾਹੀਦੀ ਹੈ। ਫਿਰ ਤੋਂ ਜੇ ਆਪਾਂ ਇੱਕ ਆਉਂਦੇ ਲੀਡਰ ਬਣਨਾ ਚਾਹੁੰਦੇ, ਕੋਈ ਕੋਈ ਨਾਅਰਾ ਦੇ ਕੇ, ਕੋਈ ਕੋਈ ਨਾਅਰਾ ਦੇ ਕੇ, ਫਿਰ ਮਰਾਂਗੇ ਆਪਾਂ ਹੀ।